ਰਾਵੀ ਦਰਿਆ ਨੇ ਪੂਰੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚ ਕਾਫੀ ਤਬਾਹੀ ਜਿਹੜੀ ਆ ਮਚਾਈ ਹੈਗੀ ਆ। ਇਸ ਵਕਤ ਅਸੀਂ ਮਕੋੜਾ ਪੱਤਨ ਰਾਵੀ ਦਰਿਆ ਦੇ ਉੱਪਰ ਖੜੇ ਹੈਗੇ ਆ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਰਾਵੀ ਦਰਿਆ ਅਜੇ ਵੀ ਕਾਫੀ ਆਪਣੇ ਉਫਾਨ ਤੇ ਹੈਗਾ ਵਾ। ਕਾਫੀ ਪਾਣੀ ਦਾ ਪੱਧਰ ਜਿਹੜਾ ਵਾ ਰਾਵੀ ਦਰਿਆ ਦੇ ਵਿੱਚ ਵਧਿਆ ਹੋਇਆ ਵਾ। ਜਦੋਂ ਪਾਣੀ ਆਇਆ ਸੀਗਾ, ਜਦੋਂ ਦਰਿਆ ਨੇ ਆਪਣਾ ਰੁਖ ਮੋੜਿਆ ਸੀ, ਤਾਂ ਸਭ ਤੋਂ ਪਹਿਲਾਂ ਸ਼ਿਕਾਰ ਜਿਹੜਾ ਵਾ ਇਸ ਹੋਟਲ ਨੂੰ, ਇਸ ਰੈਸਟੋਰੈਂਟ ਨੂੰ ਬਣਾਇਆ ਗਿਆ ਸੀਗਾ। ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇਹ ਹੋਟਲ ਨੂੰ ਜਿਹੜਾ ਵਾ ਮਾਲਕਾਂ ਦੇ ਵੱਲੋਂ ਤਿਆਰ ਕੀਤਾ ਗਿਆ ਸੀਗਾ। ਇਸ ਜਗ੍ਹਾ ਦੇ ਉੱਪਰ ਲੋਕ ਜਿਹੜੇ ਆ ਕੇ ਆਪਣੀਆਂ ਸੈਲਫੀਆਂ ਖਿਚਾਉਂਦੇ ਸਨ, ਫੋਟੋਗ੍ਰਾਫੀ ਕਰਦੇ ਸਨ। ਕਰੋੜਾਂ ਰੁਪਏ ਦੀ ਲਾਗਤ ਦੇ ਨਾਲ ਇਹ ਜਿਹੜਾ ਰੈਸਟੋਰੈਂਟ ਜਿਹੜਾ ਵਾ ਰਾਵੀ ਦਰਿਆ ਦੇ ਉੱਪਰ ਤਿਆਰ ਕੀਤਾ ਗਿਆ ਸੀ, ਲੇਕਿਨ ਰਾਵੀ ਦਰਿਆ ਨੇ ਸਭ ਤੋਂ ਪਹਿਲਾਂ ਇਸ ਨੂੰ ਆਪਣੀ ਲਪੇਟ ਦੇ ਵਿੱਚ ਲਿਆ ਹੈਗਾ, ਤਾਂ ਪੂਰਾ ਤਬਾਹ ਜਿਹੜਾ ਵਾ ਇਸ ਰੈਸਟੋਰੈਂਟ ਨੂੰ ਜਿਹੜਾ ਵਾ ਕਰ ਦਿੱਤਾ ਗਿਆ ਹੈਗਾ। ਰੈਸਟੋਰੈਂਟ ਦੇ ਮਾਲਕ ਮੇਰੇ ਨਾਲ ਨੇ, ਗੱਲਬਾਤ ਕਰ ਲੈਂਦੇ ਆ। ਅੰਕਲ ਜੀ, ਦੱਸ ਦਿਓ ਜੀ, ਬੜੇ ਬੁਰੇ ਹਾਲਾਤ ਜਿਹੜੇ ਨੇ ਹੋਏ ਹੈਗੇ ਨੇ, ਦੋ ਸੌ ਤੋਂ ਵੱਧ ਪਿੰਡ ਜਿਹੜੇ ਪ੍ਰਭਾਵਿਤ ਹੋਏ ਨੇ। ਇੱਥੇ ਕਦੋਂ ਪਾਣੀ ਆਇਆ ਸੀ ਤਾਂ ਕੀ ਹਾਲਾਤ ਨੇ ਹੁਣ?
ਇੱਥੇ ਜੀ ਮੇਰਾ ਚੌਵੀ ਕੁ ਤਰੀਕ ਨੂੰ ਪ੍ਰੀ ਵੈਡਿੰਗ ਸੀ ਸਾਡੇ, ਪੰਜੀ ਛੱਬੀ ਨੂੰ ਮੇਰਾ ਆਇਆ ਇਹ ਰਾਤ ਨੂੰ ਪਾਣੀ। ਚਲੋ ਇਹ ਵੀ ਜੇ ਪਹਿਲਾਂ ਪਤਾ ਹੁੰਦਾ ਮਾੜਾ ਮੋਟਾ ਤੇ ਸਮਾਨ ਸਮੂਨ ਆਪਣਾ ਕੱਢ ਲੈਂਦੇ, ਜਿੱਦਾਂ ਟਰੈਕਟਰ, ਜੀਪਾਂ ਪੁਰਾਣੇ ਜਿੰਨੀਆਂ ਵੀ ਹੈਗਾ ਸੀ ਸਾਡੇ, ਮੋਟਰਸਾਈਕਲ ਵਗੈਰਾ ਵਗੈਰਾ, ਤੇ ਉਹ ਪਤਾ ਨਹੀਂ ਲੱਗਾ ਪਾਣੀ ਦਾ, ਤੇ ਉਹ ਉਹਦੇ ਕਰਕੇ ਫਿਰ ਬਹੁਤਾ ਨੁਕਸਾਨ ਹੋਇਆ। ਕੁਝ ਪਾਣੀ ਬਿਲਕੁਲ ਮਗਰਲੇ ਬੰਨੇ ਚਾਰ ਕਨਾਲ ਜਗ੍ਹਾ ਸੀ, ਉਹ ਬਾਗ ਜਿਹਾ ਲਾਇਆ ਦਾ ਸੀ, ਤੇ ਉਹ ਉਹ ਵੀ ਵਿੱਚੇ ਦਰਿਆ ਦੇ ਮਿਲ ਗਿਆ। ਹੁਣ ਵੇਖੋ ਗਾੜੀ ਪਰਮਾਤਮਾ ਦੇ ਹੱਥ ਹੈ, ਕੀ ਕਰਦਾ ਪਰਮਾਤਮਾ।
ਨੁਕਸਾਨ ਦੀ ਗੱਲ ਕੀਤੀ ਜਾਵੇ ਤਾਂ ਕਿੰਨਾ ਨੁਕਸਾਨ ਜਿਹੜਾ ਹੋ ਚੁੱਕਾ?
ਨੁਕਸਾਨ ਮੇਰੇ ਹਿਸਾਬ ਨਾਲ ਪੰਜਾਹ ਕੁ ਲੱਖ ਰੁਪਈਆ ਸਾਡਾ ਨੁਕਸਾਨ ਹੋ ਜਾਣਾ, ਕਿਉਂਕਿ ਤੀਹ ਕੁ ਲੱਖ ਦਾ ਉਹ ਬਣਾਇਆ ਸੀ ਅਸੀਂ ਇਹੋ ਜਿਹੜਾ ਪੱਥਰ ਪੱਥਰ ਵਾਲਾ ਘਰ ਸ਼ੂਟ ਵਾਸਤੇ, ਪ੍ਰੀ ਵੈਡਿੰਗ ਸ਼ੂਟ ਹੈ ਨਾ, ਤੇ ਪ੍ਰੀ ਵੈਡਿੰਗ ਸ਼ੂਟ ਵਾਸਤੇ ਕਰਨ ਵਾਸਤੇ ਚੀਜ਼ਾਂ ਇਹੋ ਜਿਹੀਆਂ ਬਣਾਉਣੀਆਂ ਪੈਂਦੀਆਂ ਕੋਈ ਜਿਹਦੇ ਨਾਲ ਸ਼ੂਟ ਕਰਦੇ ਆ। ਤੇ ਉਹ ਵੇਖੋ ਇਹ ਕੰਧਾਂ ਕੁੰਧਾਂ ਸਭ ਇੱਧਰ ਨੂੰ ਪਰਲਾ ਬੰਨਾ ਸਾਰਾ ਢੱਠ ਗਿਆ ਦਾ। ਤੇ ਤੀਹ ਕੁ ਲੱਖ ਰੁਪਇਆ ਉਹ ਲਾ ਲਓ, ਤੇ ਕੋਈ ਪੰਦਰਾਂ ਵੀਹ ਲੱਖ ਦਾ, ਵੀਹ ਲੱਖ ਦਾ ਹੋਰ ਲਾ ਲਓ। ਇਹ ਜਿੰਨਾ ਲੱਗੇ ਦੇ ਅਸੀਂ ਇਹ ਜਿੰਨੇ ਵੀ ਕੰਮ ਕਰਨੇ, ਸਾਰਾ ਨੁਕਸਾਨ ਹੀ ਨੁਕਸਾਨ ਹੈ। ਕੋਈ ਸਮਾਨ ਰੁੜਿਆ ਵੀ ਹੋਏਗਾ ਕੋਈ ਕੋਈ ਲੱਖ ਦੋ ਲੱਖ ਦਾ। ਹੂੰ।
ਗੱਡੀਆਂ ਵੀ ਇੱਥੇ ਕਹਿੰਦੇ ਹੈਗੀਆਂ ਸੀ, ਗੱਡੀਆਂ ਵੀ ਰੁੜ ਗਈਆਂ।
ਹਾਂ, ਗੱਡੀ ਵੀ ਇੱਕ ਮਗਰਲੇ ਬੰਨੇ ਉਹ ਮੁੰਡਾ ਦਲਾਵਰ ਇੱਥੋਂ ਦਾ ਨਸ਼- ਇਹ ਆਪਣੇ ਪਾਰ ਦਾ, ਦਰਿਆਓਂ ਪਾਰ ਦਾ, ਉਹਦੀ ਗੱਡੀ ਲਾਈ ਦੀ ਸੀ ਉਹਨੂੰ, ਉਹ ਵੀ ਰੁੜ ਕੇ ਉਹਦੀ ਲੱਭੀ ਨਹੀਂ। ਸਾਡੇ ਵੀ ਇੱਕ ਮੋਪੜ ਜੀ ਸੀ ਉਹਦੇ ਅੰਦਰ, ਉਹ ਵੀ ਨਹੀਂ ਲੱਭੀ, ਪਤਾ ਨਹੀਂ ਹੁਣ ਥੱਲੇ ਆ ਆਈ ਦੀ ਅਹ ਉਹਦੇ ਕ ਜਾਂ ਰੁੜ ਗਈ ਦੀ ਹੈ। ਬਾਕੀ ਹੋਰ ਅਲਮਾਰੀਆਂ 'ਚ ਰਿਕਾਰਡ ਕੂਡ ਸੀ ਕਈ ਤਰ੍ਹਾਂ ਦੇ ਜਿੰਨੇ ਹਾਂ, ਸਾਰੇ ਉਹ ਸਭ ਰੁੜ ਪੁੜ ਗਏ।
ਪੁਰਾਣੀ ਵੀ ਵਿਰਾਸਤ ਨਾਲ ਜੁੜੇ ਹੋਏ ਸਮਾਨ। ਕਿੰਨੇ ਕੁ ਵਜੇ ਨਾਲ ਜਿਹੜਾ ਪਾਣੀ ਦਾ ਪੱਧਰ ਇੱਕਦਮ ਵਧਿਆ ਹੈਗਾ ਤਾਂ ਪਾਣੀ ਇੱਕਦਮ ਜਿਹੜਾ ਇੱਧਰ ਨੂੰ ਰੋਕ ਕੀਤਾ ਹੈਗਾ?
ਇਹ ਪਾਣੀ ਤਿੰਨ ਕੁ ਵਜੇ, ਢਾਈ ਤਿੰਨ ਵਜੇ ਥੋੜ੍ਹਾ ਜਿਹਾ ਵਧਿਆ ਸੀ, ਤੇ ਉਦੋਂ ਫਿਰ ਸਾਡੇ ਬੰਦੇ ਬੁੰਦੇ ਚੜ੍ਹ ਗਏ ਇੱਥੋਂ। ਪਤਾ ਨਹੀਂ ਰਾਤ ਫਿਰ ਦੋ ਤਿੰਨ ਦਿਨ ਬਾਅਦ ਤੇ ਅਸੀਂ ਆਇਆ ਹੀ ਨਹੀਂ ਜਾ ਸਕਿਆ, ਨਾ ਕੋਈ ਸਾਨੂੰ ਕੋਈ ਸਾਧਨ ਸੀ ਇੰਨਾ ਕੁ ਵੀ ਜਿਹੜਾ ਅਸੀਂ ਆ ਜਾਂਦੇ ਕਿਸੇ ਚੀਜ਼ ਤੇ। ਤੇ ਉਹ ਫਿਰ ਕੋਈ ਆ ਲੱਭਾ ਨਹੀਂ ਸਾਧਨ। ਜਿੱਦਣ ਪਾਣੀ ਮੁੱਕਿਆ ਤੇ ਉੱਦਣ ਅਸੀਂ ਆਏ ਹਾਂ, ਤੇ ਉੱਦਣ ਵੇਖਿਆ ਤੇ ਮਨ ਉਦਾਸ ਹੋ ਗਿਆ, ਕੀ ਕਰਨਾ ਫਿਰ, ਕਰਨਾ ਤਾਂ ਪੈਣਾ ਹੀ ਹੈ ਨਾ।
ਇਹ ਕੁਦਰਤੀ ਕਰੋਪੀ ਹੈ ਜੀ।
ਕੁਦਰਤੀ ਕਰੋਪੀ ਹੈ, ਕੋਈ ਸਰਕਾਰਾਂ ਦੀ ਕਰੋਪੀ ਹੈ। ਸਰਕਾਰਾਂ ਜੇ ਪਾਣੀ ਛੱਡਣਾ ਤੇ ਉਸ ਹਿਸਾਬ ਨਾਲ ਛੱਡਦੀਆਂ। ਅੱਜ ਤੋਂ ਜੇ ਪਤਾ ਹੀ ਬਰਸਾਤ ਸ਼ੁਰੂ ਹੋਈ ਆ, ਉਹਨੂੰ ਥੋੜ੍ਹਾ ਥੋੜ੍ਹਾ ਛੱਡਦੇ ਰਹਿੰਦੇ, ਆਪੇ ਸੌਖਾ ਹੋ ਜਾਂਦਾ। ਤੇ ਜਦੋਂ ਯਕਦਮ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ, ਜਦੋਂ ਇਕੱਠਾ ਪੰਜ ਸੱਤ ਲੱਖ ਪਾਣੀ ਛੱਡ ਦਿਓ ਤੇ ਅਕਸਰ ਕਿਸੇ ਨਾ ਕਿਸੇ ਪਾਸੇ ਤੇ ਜਾਏਗਾ ਹੀ ਨਾ ਉਹ, ਹੋਰ ਕਿੱਥੇ ਜਾਏਗਾ ਪਾਣੀ?
ਮਤਲਬ ਸੰਭਲਣ ਦਾ ਮੌਕਾ ਹੀ ਨਹੀਂ ਮਿਲਿਆ।
ਤੇ ਵੇਖੋ, ਇਹ ਤੇ ਮਾੜਾ ਜਾਣਾ ਹੀ ਆ ਕਿਤੇ ਨਾ ਕਿਤੇ। ਜੇ ਪਾਣੀ ਇਹਨੂੰ ਮਾੜਾ ਕੋਈ ਪ੍ਰੋਸੀਜਰ ਨਾਲ ਕਿ ਮਾੜਾ ਰੂਟੀਨ 'ਤੇ ਛੱਡਦੇ ਤੇ ਆਪੇ ਸੌਖਾ ਹੋ ਜਾਂਦਾ ਹੈ ਨਾ। ਇੰਨਾ ਪਾਣੀ ਛੱਡ ਦਿੱਤਾ, ਉਹ ਨੁਕਸਾਨ ਤਾਂ ਕਰਨਾ ਹੀ ਉਹਨੇ। ਚਲੋ ਇਹ ਵੀ ਸ਼ੁਕਰ ਹੈ ਮਾਲਕ ਦਾ ਵੀ ਜਿਹੜੀ ਜਾਨਾਂ ਬਚ ਗਈਆਂ ਸਾਰੇ ਜੀਆਂ ਦੀਆਂ। ਬੰਦੇ ਸਾਡੇ ਹੈਗੇ ਸੀ ਇੱਥੇ, ਉਹ ਰਾਤ ਚੱਲ ਚੁਲ ਗਏ ਵਿਚਾਰੇ ਫਿਰ ਪਹਿਲਾਂ ਹੀ।
ਕਿੰਨੇ ਕੁ ਪਿੰਡ ਜਿਹੜੇ ਨੇ ਟੋਟਲ ਹੁਣ ਪ੍ਰਭਾਵਿਤ ਹੋ ਚੁੱਕੇ ਇਲਾਕੇ 'ਚ?
ਇਹ ਤੇ ਵੇਖੋ ਜੀ, ਗਾੜੀ ਦਾ ਤੇ ਪਤਾ ਨਹੀਂ, ਪਰ ਸਾਡੇ ਲਾਗੇ ਲਾਗੇ ਜਿਹੜੇ ਪਿੰਡ ਹੈ, ਪਾਰ ਹੈ ਸੱਤ ਅੱਠ ਪਿੰਡ, ਉਹਨਾਂ ਦਾ ਵੀ ਬਿਲਕੁਲ ਬੜਾ ਔਖਾ। ਇਹ ਮਕੋੜਾ ਪਿੰਡ ਆ, ਨਾਲ ਹੋਰ ਬੜੇ ਪਿੰਡ ਆ, ਚੰਡੀਗੜ੍ਹ, ਟਾਂਡੇ ਟੁੰਡੇ, ਸਭ ਘਰਾਂ 'ਚ ਪਾਣੀ ਵੜੇ ਦੇ। ਇਹ ਲੋਕਾਂ ਦੀਆਂ ਫਸਲਾਂ ਲਾਗੇ ਤੁਸੀਂ ਵੇਖਿਆ ਹੀ ਹੈ ਕਿੱਦਾਂ ਡੁੱਬ ਕੇ ਪਾਣੀ, ਰੇਤਾ ਚੜ੍ਹ ਗਿਆ ਉੱਤੇ।
ਪਰ ਹੁਣ ਹੌਲੀ ਫੇਰੀ ਫਿਰ ਦੁਬਾਰਾ ਵਾ- ਮੁੜ ਸੇ- ਸੇਵਾ ਕਰ ਰਹੇ ਹੋ।
ਆਹੋ ਜੀ, ਹੁਣ ਗਾੜੀ ਪ੍ਰੀ ਵੈਡਿੰਗ ਸ਼ੀਟ ਸ਼ੂਟ ਵਾਸਤੇ ਗਾੜੀ ਹੁਣ ਵਿਆਹ ਦਿਨ ਆ ਗਏ ਆ, ਤੇ ਜਿੱਦਾਂ ਅੱਜ ਸਾਡੇ ਕੋਲ ਹੁਣ ਵੀ ਛਾਈਆਂ ਹੈਗੀਆਂ ਸੀ ਵੀ ਇਹਦੇ ਵਾਸਤੇ ਸ਼ੂਟ ਕਰਨ ਵਾਸਤੇ, ਉਹਦੇ ਵਾਸਤੇ ਕਰਨੇ ਲੱਗਣੇ ਆ ਬੰਦੇ ਕਰਕੇ ਕਰਨੇ ਕਰਨਾ ਪੈਣਾ ਮਾੜਾ ਮੋਟਾ। ਹੁਣ ਜੇ ਅਸੀਂ ਨਹੀਂ ਕਰਦੇ ਤੇ ਇਹਨੂੰ ਇਹ ਵੀ ਪੈਸੇ ਲਾਏ ਦੇ ਜ਼ੀਰੋ ਹੋ ਜਾਣਗੇ।
ਇੰਨੀ ਕਰੋਪੀ ਹੈ, ਤੁਹਾਡੇ ਚਿਹਰੇ ਤੇ ਅਜੇ ਵੀ ਮੁਸਕਾਨ ਵਾ।
ਨਹੀਂ, ਉਹ ਤੇ ਫਿਰ ਕੀ ਕਰੀਏ ਜੀ, ਹੁਣ ਪਰਮਾਤਮਾ ਦੇ ਹੱਥ ਹੈ। ਜੇ ਹੁਣ ਰੋਵਾਂਗੇ ਤੇ ਬਿਮਾਰ ਹੋ ਜਾਵਾਂਗੇ। ਖੁਸ਼ ਰਹਿ ਕੇ ਵਧੀਆ ਗੱਲ ਹੈ।
ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਅਜੇ ਵੀ ਚੜ੍ਹਦੀ ਕਲਾ ਵਿੱਚ ਨੇ, ਕਿਹਾ ਕਿ ਕੋਈ ਨਹੀਂ, ਰੱਬ ਦੀ ਕਰੋਪੀ ਆ, ਫਿਰ ਵੀ ਆਪਾਂ ਫਿਰ ਤੋਂ ਇਹਨੂੰ ਜਿਹੜਾ ਵਾ ਸੁਰਜੀਤ ਕਰਨ ਦੀ ਕੋਸ਼ਿਸ਼ ਜਿਹੜੀ ਆ ਕੀਤੀ ਜਾਵੇਗੀ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੇ ਨਾਲ ਬੁਰਾ ਹਾਲਾਤ ਜਿਹੜੇ ਨੇ ਹੋਏ ਪਏ ਨੇ, ਪੂਰੀ ਮਾਰ ਜਿਹੜੀ ਆ ਪਾਣੀ ਦੀ ਪਈ ਹੈਗੀ ਆ। ਸਾਹਮਣੇ ਅਜੇ ਜਿਹੜਾ ਰਾਵੀ ਦਰਿਆ ਹੈਗਾ ਵਾ, ਅਜੇ ਵੀ ਪੂਰੇ ਉਫਾਨ ਤੇ ਹੈਗਾ ਵਾ। ਫਿਲਹਾਲ ਕਿਹਾ ਜਾ ਰਿਹਾ ਕਿ ਕੁਛ ਨਾ ਕੁਛ ਸਰਕਾਰਾਂ ਨੂੰ ਮਦਦ ਜਿਹੜੀ ਆ ਜ਼ਰੂਰ ਕਰਨੀ ਚਾਹੀਦੀ ਆ, ਤਾਂ ਜੋ ਇਹ ਜਿਹੜੇ ਲੋਕ ਜਿਹੜੇ ਉਜੜੇ ਹੈਗੇ ਨੇ ਪਾਣੀ ਦੇ ਕਰਕੇ, ਮੁੜ ਵਸੇਬਾ ਜਿਹੜਾ ਵਾ ਇਹਨਾਂ ਦਾ ਹੋ ਸਕੇ। ਕੈਮਰਾ ਪਰਸਨ ਕਬੀਰ ਦੇ ਨਾਲ ਅਵਤਾਰ ਸਿੰਘ, Dainik Savera ਟੀਵੀ, ਗੁਰਦਾਸਪੁਰ।